ਲੋਕਾਂ ਨਾਲ ਵਾਅਦੇ ਕੀਤੇ ਸੀ ਕਿ ਅਸੀਂ ਇਹ ਗਰੰਟੀਆਂ ਪੂਰੀਆਂ ਕਰਾਂਗੇ। ਜਦੋਂ ਐਮਐਲਏ ਸੀ, ਅਸੀਂ ਡਰਦੇ ਹੁੰਦੇ ਸੀ ਵੀ ਗਰੰਟੀ ਪੂਰੀ ਕਿਵੇਂ ਹੋਊ। ਅਸੀਂ ਵੀ 4 ਸਾਲਾਂ ਬਾਅਦ ਪੂਰੀ ਕਰ ਦਿੰਦੇ, ਜਿਵੇਂ ਅਕਾਲੀ ਕਾਂਗਰਸੀ ਕਾਂਗਰਸ ਵਾਲੇ ਕਰਦੇ ਹੁੰਦੇ ਨੇਗੇ। 117 ਐਮਐਲਏ ਵਿੱਚੋਂ 92 ਐਮਐਲਏ ਆਮ ਆਦਮੀ ਪਾਰਟੀ ਦੇ ਬਣ ਕੇ ਪੰਜਾਬ ਸਰਕਾਰ ਬਣੀ। ਪੰਜ ਵੱਡੀਆਂ ਗਰੰਟੀਆਂ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨੂੰ ਦਿੱਤੀਆਂ ਸੀ। ਪੰਜ, ਅਸੀਂ ਪੰਜ ਗਰੰਟੀਆਂ ਦਿੱਤੀਆਂ ਸੀ ਪੰਜਾਬ ਦੇ ਲੋਕਾਂ ਨੂੰ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜ ਗਰੰਟੀਆਂ ਦੇ ਕੇ ਅਸੀਂ ਲੋਕਾਂ ਨਾਲ ਵਾਅਦੇ ਕੀਤੇ ਸੀ ਕਿ ਅਸੀਂ ਇਹ ਗਰੰਟੀਆਂ ਪੂਰੀਆਂ ਕਰਾਂਗੇ। ਪਹਿਲੀ ਵੱਡੀ ਗਰੰਟੀ ਸੀ, ਜਿਹਦਾ ਸਾਨੂੰ ਵੀ ਡਰ ਸੀ ਭਾਈ, ਜਦੋਂ ਐਮਐਲਏ ਸੀ, ਅਸੀਂ ਡਰਦੇ ਹੁੰਦੇ ਸੀ ਵੀ ਗਰੰਟੀ ਪੂਰੀ ਕਿਵੇਂ ਹੋਊ। ਉਹ ਸੀਗੀ ਕਿ 300 ਯੂਨਿਟ ਪ੍ਰਤੀ ਮਹੀਨਾ ਮੁਫਤ ਬਿਜਲੀ ਪੰਜਾਬ ਨੂੰ ਦੇਣੀ ਹੈ। 300 ਯੂਨਿਟ ਪ੍ਰਤੀ ਮਹੀਨਾ ਮੁਫਤ ਬਿਜਲੀ ਪੰਜਾਬ ਨੂੰ ਦੇਣੀ ਹੈ, ਵੱਡੀ ਗਰੰਟੀ ਸੀਗੀ। ਪਹਿਲੇ 3 ਮਹੀਨਿਆਂ ਦੇ ਵਿੱਚ ਅਸੀਂ ਵੀ 4 ਸਾਲਾਂ ਬਾਅਦ ਪੂਰੀ ਕਰ ਦਿੰਦੇ, ਜਿਵੇਂ ਅਕਾਲੀ ਕਾਂਗਰਸੀ ਕਾਂਗਰਸ ਵਾਲੇ ਕਰਦੇ ਹੁੰਦੇ ਨੇਗੇ। ਅਸੀਂ ਪਹਿਲੇ 3 ਮਹੀਨਿਆਂ ਜੋ ਗਰੰਟੀ ਜਿਹੜੀ ਆ ਪੰਜਾਬ 'ਚ ਪੂਰੀ ਕੀਤੀ। ਅੱਜ ਜਿੰਨੇ ਆਪਾਂ ਉੱਭੇ ਵਾਲੇ ਬੈਠੇ ਆ, ਮੈਨੂੰ ਨਹੀਂ ਲੱਗਦਾ ਕਿਸੇ ਦੇ ਘਰ ਦਾ ਬਿਜਲੀ ਦਾ ਬਿੱਲ ਆਉਂਦਾ ਹੋਊਗਾ। ਕਿਸੇ ਦੇ ਘਰ ਦਾ ਬਿਜਲੀ ਦਾ ਬਿੱਲ ਨਹੀਂ ਆਉਂਦਾ, ਜ਼ੀਰੋ ਬਿੱਲ ਆ ਰਿਹਾ। ਇਹਦਾ ਮਤਲਬ ਆ ਕਿ ਸਰਕਾਰ ਨੇ ਆਪਣੀ ਭਾਈ ਗਰੰਟੀ ਪੂਰੀ ਕਰਤੀ, 2 ਸਾਲਾਂ 'ਚ ਇੱਕ ਵਾਅਦਾ ਪੂਰਾ ਕਰਤਾ। ਦੂਜੀ ਕੀ ਸੀ ਕਿ ਭਾਈ ਪ੍ਰਮਾਤਮਾ ਨਾ ਕਰੇ, ਜਿਹੜੇ ਨੌਜਵਾਨ, ਪੰਜਾਬ ਦੇ ਨੌਜਵਾਨ, ਪੰਜਾਬ ਦੇ ਲੋਕ ਮਿਲਟਰੀ ਦੇ ਅੰਦਰ, ਫੌਜ ਦੇ ਅੰਦਰ, ਪੰਜਾਬ ਪੁਲਿਸ ਦੇ ਅੰਦਰ, ਬੀਐਸਐਫ ਦੇ ਅੰਦਰ, ਸੀਆਰਪੀਐਫ ਦੇ ਅੰਦਰ ਜਵਾਨ ਭਰਤੀ ਹੋਏ ਨੇ, ਸੇਵਾ ਕਰ ਰਹੇ ਨੇ, ਜੇਕਰ ਖੁਦਾ ਨਾ ਖਾਸਤਾ ਉਹਨਾਂ ਦੀ ਉਹ ਸ਼ਹੀਦ ਹੋ ਜਾਂਦੇ ਨੇ, ਦੇਸ਼ ਲਈ ਕੁਰਬਾਨ ਹੋ ਜਾਂਦੇ ਨੇ, ਤਾਂ ਅਸੀਂ ਉਹਨਾਂ ਦੇ ਪਰਿਵਾਰ ਦੇ ਲਈ 1 ਕਰੋੜ ਰੁਪਏ ਦੀ ਸਹਾਇਤਾ ਰਾਸ਼ੀ ਦੇਵਾਂਗੇ, ਉਹਨਾਂ ਦੇ ਪਰਿਵਾਰਾਂ ਨੂੰ ਅਸੀਂ ਸੰਭਾਲਾਂਗੇ। ਅੱਜ ਉਹ ਅਸੀਂ ਗਰੰਟੀ ਪੰਜਾਬ ਦੇ ਲੋਕਾਂ ਲਈ ਪੂਰੀ ਕੀਤੀ ਆ। ਅੱਜ ਆਪਾਂ ਨੂੰ ਯਾਦ ਆ, ਪਿੱਛੇ ਜਿਹੇ ਆਪਣੇ ਇੱਕ ਨੌਜਵਾਨ ਸਾਥੀ ਜਸਪਾਲ ਸਿੰਘ ਬਘਰਾਉ ਤੋਂ ਸ਼ਹੀਦ ਹੋ ਗਿਆ ਸੀਗਾ। ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ ਉਹਨਾਂ ਦੇ ਘਰ ਆ ਕੇ 1 ਕਰੋੜ ਰੁਪਏ ਦੀ ਸਹਾਇਤਾ ਰਾਸ਼ੀ ਦੇ ਕੇ ਗਏ ਸੀ। ਸੋ ਅਸੀਂ ਕਹਿੰਦੇ ਆ ਕਿ ਮਾਨ ਸਨਮਾਨ ਸਾਡੇ ਸ਼ਹੀਦਾਂ ਲਈ ਹੋਣਾ ਚਾਹੀਦਾ, ਜਿਹੜੇ ਦੇਸ਼ ਲਈ, ਪੰਜਾਬ ਲਈ ਆਪਣੀ ਜਾਨ ਕੁਰਬਾਨ ਕਰਦੇ ਨੇ ਭਰਾਵੋ। ਤੀਜੀ ਗਰੰਟੀ ਸੀ ਕਿ ਪੰਜਾਬ ਦੇ ਅੰਦਰ ਅਸੀਂ ਅਧਿਆਪਕ ਟੀਚਰਾਂ ਨੂੰ ਟ੍ਰੇਨਿੰਗ ਦੇਣ ਲਈ ਬਾਹਰ ਭੇਜਾਂਗੇ ਤਾਂ ਕਿ ਛੋਟੇ ਛੋਟੇ ਬੱਚੇ ਜਿਹੜੇ ਨੇਗੇ, ਇਹਨਾਂ ਨੂੰ ਆ ਕੇ ਅੱਛੀ ਵਿੱਦਿਆ ਦੇ ਸਕਣ। ਉਹ ਗਰੰਟੀ ਅੱਜ ਮੈਂ ਸਮਝਦਾ ਪੂਰੀ ਹੋਈ ਆ। ਪੰਜਾਬ 'ਚ ਅਸੀਂ ਟੀਚਰਾਂ ਨੂੰ ਬਾਹਰ ਭੇਜ ਰਹੇ ਹਾਂ। ਔਰ ਨਾਲ ਹੀ ਗਰੰਟੀ ਸੀਗੀ ਕਿ ਸਕੂਲ ਆਫ ਐਮੀਨੈਂਸ ਖੋਲਾਂਗੇ। ਬੇਸ਼ੱਕ ਘੱਟ ਖੋਲੇ ਨੇ, ਪਰ ਲੇਕਿਨ ਅਸੀਂ ਉਹ ਖੋਲ੍ਹਣੇ ਪੰਜਾਬ ਸਟਾਰਟ ਕੀਤੇ ਨੇ। ਛਾਜਲੀ ਪਿੰਡ ਵਾਲਾ ਲਗਭਗ ਬਣ ਕੇ ਤਿਆਰ ਆ। ਆਉਣ ਵਾਲੇ ਸਮੇਂ 'ਚ ਹੋਰਨਾਂ ਪਿੰਡਾਂ ਦੇ ਸਕੂਲਾਂ ਦੀ ਜਿਹੜੀ ਆ ਉਹ ਵਾਰੀ ਆਊਗੀ।
ਇਸੇ ਤਰ੍ਹਾਂ ਮੁਹੱਲਾ ਕਲੀਨਿਕ, ਨਵੇਂ ਹਸਪੀਟਲ, ਸਾਰਾ ਤੁਸੀਂ ਤਾਂ ਸਾਰੇ ਬਿਲਕੁਲ ਕੌਰੀਆਂ ਦੇ ਨਾਲ ਹੋ, ਕੌਰੀਆਂ ਦੇ ਵਿੱਚ ਨਵਾਂ ਹਸਪੀਟਲ ਬਣਿਆ ਜਾ ਰਿਹਾ ਹੈ। ਪਿਛਲੇ ਲੰਬੇ ਅਰਸੇ ਤੋਂ ਹਸਪੀਟਲ ਲਗਭਗ ਢਹਿ ਢੇਰੀ ਹੋ ਗਿਆ ਸੀ, ਕਿਸੇ ਸਰਕਾਰ ਨੇ ਸਾਰ ਨਹੀਂ ਲਈ ਸੀ, ਪਰ ਲੇਕਿਨ ਤੁਹਾਡੇ ਸਾਰਿਆਂ ਦੀ ਮਿਹਨਤ ਦੇ ਸਦਕਾ, ਆਮ ਆਦਮੀ ਪਾਰਟੀ ਦੀ ਟੀਮ ਦੀ ਮਿਹਨਤ ਦੇ ਸਦਕਾ, ਸਾਰੇ ਸਰਪੰਚ ਸਾਹਿਬਾਨ ਦੀ ਮਿਹਨਤ ਦੇ ਸਦਕਾ ਉਹ ਅੱਜ ਮੈਂ ਸਮਝਦਾ ਉਹ ਕੰਮ ਨੇਪਰੇ ਚੜ੍ਹਨ ਜਾ ਰਿਹਾ। ਕੰਮ ਜਿਹੜਾ ਪੂਰੀ ਫੁੱਲ ਸਵਿੰਗ ਦੇ ਵਿੱਚ ਆ, ਕਿਉਂਕਿ ਸਾਰੇ ਪੱਤਰਕਾਰ ਭਰਾ ਸਾਡੇ ਖੜੇ ਨੇਗੇ, ਇਹ ਆਪਣੀ ਕਲਮ ਦੇ ਜ਼ਰੀਏ, ਮਾਲਵਿੰਦਰ ਜੀ ਖੜੇ ਨੇਗੇ, ਕੁਲਸੀਰ ਹੋਣੀ ਸਾਰੇ ਖੜੇ ਨੇਗੇ, ਇਹ ਆਪਣੀ ਕਲਮ ਦੇ ਨਾਲ ਸਾਰੇ ਮਾਮਲਿਆਂ ਸਾਡੇ ਤੱਕ ਪਹੁੰਚਾਉਂਦੇ ਰਹਿੰਦੇ ਨੇਗੇ, ਸਰਕਾਰਾਂ ਦੇ ਕੰਨਾਂ ਤੱਕ ਲਗਾਤਾਰ ਲੋਕਾਂ ਦੀ ਆਵਾਜ਼ ਪਹੁੰਚਾਉਂਦੇ ਰਹਿੰਦੇ ਨੇਗੇ, ਕਿਉਂਕਿ ਮੈਂ ਸਮਝਦਾ ਜੇ ਇਹਨਾਂ ਦੀ ਕਲਮ ਅੱਛੇ ਤਰੀਕੇ ਨਾਲ ਕੰਮ ਕਰਦੀ ਹੈ ਤਾਂ ਸਰਕਾਰਾਂ ਨੂੰ ਵੀ ਜਿਹੜਾ ਹੈਗਾ ਝੁਕਣਾ ਪੈਂਦਾ, ਸਰਕਾਰਾਂ ਵੀ ਜਿਹੜੀਆਂ ਉਹ ਹੋਰ ਅੱਛੇ ਤਰੀਕੇ ਨਾਲ ਕੰਮ ਕਰਦੀਆਂ ਨੇ। ਨਹੀਂ ਜੇ ਅਸੀਂ ਇਹਨਾਂ ਦੀ ਗੱਲ ਨਹੀਂ ਮੰਨਾਂਗੇ ਜਾਂ ਲਿਖੇ ਹੋਏ ਤੇ ਅਮਲ ਨਹੀਂ ਕਰਾਂਗੇ ਤਾਂ ਜਦੋਂ ਅਗਲੀਆਂ ਭਾਈ ਵੋਟਾਂ ਆਈਆਂ, ਲੋਕ ਸਾਨੂੰ ਭਜਾ ਦੇਣਗੇ, ਲੋਕ ਸਾਨੂੰ ਹਰਾ ਦੇਣਗੇ। ਕਿਉਂਕਿ 5 ਸਾਲ ਸੱਤਾ ਦਾ ਮਤਲਬ ਆ, ਜੇ 5 ਸਾਲ ਲਈ ਸਰਪੰਚ ਚੁਣਿਆ ਜਾਂਦਾ, ਕਿਉਂ ਚੁਣਿਆ ਜਾਂਦਾ? ਕਿ ਭਾਈ ਜੀ ਉਹਨੇ 5 ਸਾਲ 'ਚ ਕੰਮ ਕੀਤੇ ਨੇ ਤਾਂ ਅਗਲੇ 5 ਸਾਲ ਦੇ ਦਿਓ, ਜੇ ਨਹੀਂ ਕੀਤੇ ਤਾਂ ਹਟਾ ਦਿਓ। ਇਹੀ ਹੁੰਦਾ ਜਿਹੜਾ ਐਮਐਲਏ ਬਣਿਆ, ਜਿਹਨੇ 5 ਸਾਲ ਨਹੀਂ ਮਿਲਿਆ ਕੇ ਤਾਂ ਅਗਲੇ ਸਾਲ ਬਣਾ ਦਿਓ 5 ਸਾਲ, ਜੇ ਅਗਲੇ ਸਾਲ ਮਿਲਿਆ, ਕੰਮ ਕੀਤਾ ਤਾਂ ਉਹਨੂੰ ਅਗਲੇ ਸਾਲ ਬਣਾ ਦਿਓ, ਜਿਹੜਾ ਕੰਮ ਨਹੀਂ ਕਰਦਾ ਆਪਾਂ ਉਹਨੂੰ ਹਰਾ ਦਿੰਦੇ ਹਾਂ। ਸੋ ਇਹ ਲੋਕਤੰਤਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ ਸੀ ਸੰਵਿਧਾਨ। ਉਹ ਸੰਵਿਧਾਨ 'ਚ ਲਿਖਿਆ ਸੀਗਾ ਕਿ ਹਰੇਕ 5 ਸਾਲਾਂ ਬਾਅਦ ਵੋਟਾਂ ਪੈਣਗੀਆਂ। ਹਰ ਇੱਕ ਵਿਅਕਤੀ, ਚਾਹੇ ਕੋਈ ਗਰੀਬ ਆ, ਚਾਹੇ ਕੋਈ ਅਮੀਰ ਆ, ਚਾਹੇ ਕੋਈ ਕਰੋੜਪਤੀ ਆ, ਚਾਹੇ ਕੋਈ ਕੁੱਲੀ 'ਚ ਰਹਿੰਦਾ ਗਾ, ਵੋਟ ਦਾ ਅਧਿਕਾਰ ਬਰਾਬਰ ਦਾ ਗਾ। ਵੋਟ ਦਾ ਅਧਿਕਾਰ ਬਰਾਬਰ ਦਾ ਗਾ। ਵੋਟ ਨੂੰ ਬਹੁਤ ਸੋਚ ਸਮਝ ਕੇ ਪਾਉਣਾ ਚਾਹੀਦਾ ਕਿ ਕੀ ਕੀ ਕੰਮ ਹੋ ਗਏ, ਕੀ ਕੀ ਕੰਮ ਰਹਿੰਦੇ ਨੇ। ਸੋ ਮੇਰਾ ਕਹਿਣ ਦਾ ਭਾਵ ਆ ਭਰਾਵੋ, ਅਸੀਂ 2 ਸਾਲਾਂ ਬਹੁਤ ਸਾਰੇ ਕੰਮ ਕੀਤੇ ਨੇ, ਹਜੇ ਬਹੁਤ ਸਾਰੇ ਕੰਮ ਅਧੂਰੇ ਵੀ ਰਹਿੰਦੇ ਨੇ।